ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਮਾਲਵਾ ਕਬੂਤਰ ਚੈਨਲ ਦੇ ਵਿੱਚ। ਆਜੋ ਆਪਾਂ ਤੁਹਾਨੂੰ ਆਪਣੇ ਫੌਜੀ ਵਾਲੇ ਜਿਹੜੇ ਕਬੂਤਰ ਨੇ, ਛੋਟੇ ਛੋਟੇ ਪਿੰਡਾਂ ਤੇ ਉੱਡਦੇ ਨੇ, ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਜੀ। ਆਹ ਦੇਖੋ ਜੀ, ਆਹ ਆਪਣੇ ਫੌਜੀ ਧਮੋਟ ਵਾਲੇ ਕਬੂਤਰ ਨੇ। ਇਹ ਕਬੂਤਰ ਦੀ ਉਮਰ ਘੱਟੋ ਘੱਟ 9-10 ਸਾਲ ਦੀ ਹੈ। ਪੁਰਾਣੇ ਬਲੱਡ ਦਾ ਕਬੂਤਰ ਆਪਣੇ ਦਾ ਇਹ। ਪੁਰਾਣੀਆਂ ਨਸਲਾਂ ਘਰ ਦੀਆਂ ਤੁਰੀਆਂ ਆਉਂਦੀਆਂ ਨੇ। ਨਾ ਆਪਾਂ ਕਦੇ ਕਿਸੇ ਤੋਂ ਕਬੂਤਰ ਲੈ ਕੇ ਆਂਦਾ ਜਿਹੜਾ ਇਹ ਬਲੱਡ ਦੇ ਵਿੱਚੋਂ। ਜਿਹੜੇ ਕਬੂਤਰ ਲੈ ਕੇ ਆਉਂਦੇ ਨੇ, ਆਪਾਂ ਉਹ ਤੁਹਾਨੂੰ ਅਗਲੇ ਦੇ ਵਿੱਚ ਦਿਖਾਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਅੱਗੇ ਵੀਡੀਓ ਆਉਂਦੀਆਂ ਰਹਿਣਗੀਆਂ। ਤੁਹਾਨੂੰ ਕਬੂਤਰੀ ਵੀ ਦਿਖਾਉਣਾ ਇਹਦੇ ਨਾਲ ਜਿਹੜੀ ਲੱਗੀ ਹੋਈ। ਆਹ ਕਬੂਤਰੀ ਲਾਈ ਹੋਈ ਹੈ ਇਹਦੇ ਨਾਲ ਆਪਾਂ, ਖੱਟੀਆਂ ਅੱਖਾਂ ਦੀ। ਵਿੱਚ ਇਹਨਾਂ ਨੂੰ ਲੋਕ ਰਾਜਨ ਵਾਲੇ ਵੀ ਕਹਿੰਦੇ ਨੇ, ਨੀਲੀਆਂ ਨੋਕਾਂ ਨੇ ਇਹਨਾਂ ਦੀਆਂ, ਪਰ ਇਹ ਫੌਜੀ ਵਾਲੇ ਕਬੂਤਰ ਹੀ ਨੇ। ਇਹ ਕਬੂਤਰਾਂ ਦਾ ਬਲੱਡ ਆਪਣੇ ਕੋਲੇ ਬਹੁਤ ਜ਼ਿਆਦਾ ਮੈਚ ਖਾਂਦਾ। ਛੋਟੇ ਛੋਟੇ ਪਿੰਡ ਦੇ, ਆਪਣੇ ਏਰੀਏ ਦੇ ਸਭ ਤੋਂ ਛੋਟੇ ਪਿੰਡ ਨੇ, ਜਿਵੇਂ ਦੌਲਤਪੁਰ ਹੋ ਗਿਆ, ਟਿੰਬਰਵਾਲ ਹੋ ਗਿਆ, ਉਹ ਪਿੰਡਾਂ ਤੇ ਕਬੂਤਰ ਦੇ ਪੱਠੇ ਬਾਜ਼ੀਆਂ ਜਿੱਤਦੇ ਨੇ। ਤੁਹਾਨੂੰ ਹੋਰ ਵੀ ਇੱਕ ਦਿਖਾਉਂਦੇ ਆ ਜੋੜਾ। ਆਹ ਦੇਖੋ, ਆਹ ਕਬੂਤਰ ਦੀ ਉਮਰ ਘੱਟੋ ਘੱਟ 14-15 ਸਾਲ ਦੀ ਹੋਈ ਹੋਈ ਹੈ। ਇਹ ਕਬੂਤਰ ਵੀ ਆਪਣਾ ਪਿਓਰ ਫੌਜੀ ਵਾਲਿਆਂ ਦਾ ਆ। ਦੇਖੋ ਤੁਸੀਂ ਇਹਦੇ ਖੰਭ ਦੇਖੋ, ਪੰਜੇ ਥੋੜ੍ਹੇ ਜਿਹੇ ਇਹਦੇ ਪੈਰ ਖਰਾਬ ਨੇ, ਪੰਜੇ ਤੁਹਾਨੂੰ ਚੈੱਕ ਕਰਾ ਦਿੰਦੇ ਆ। ਪੰਜੇ ਦੇਖੋ ਆਹ ਕਬੂਤਰਾਂ ਦੇ। ਤੁਹਾਨੂੰ ਇਹਦੇ ਨਾਲ ਜਿਹੜੀ ਲੱਗੀ ਹੋਈ ਹੈ ਕਬੂਤਰੀ, ਆਪਾਂ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣੇ ਆ। ਵੀਡੀਓ 'ਚ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਹੋਰ ਵੀ ਵੀਡੀਓ ਪਾਵਾਂਗੇ, ਤੁਹਾਨੂੰ ਹੋਰ ਵੀ ਨਸਲਾਂ ਦਿਖਾਵਾਂਗੇ ਜਿਹੜੀਆਂ ਆਪਣੇ ਘਰ ਦੀਆਂ ਨੇ। ਆਹ ਦੇਖੋ, ਆਹ ਕਬੂਤਰੀ ਲੱਗੀ ਹੋਈ ਹੈ ਇਹਦੇ ਨਾਲ। ਛੋਟੇ ਛੋਟੇ ਪਿੰਡਾਂ ਦੇ ਉੱਡਣ ਵਾਲੇ ਕਬੂਤਰ ਨੇ ਜੀ ਇਹ। ਦੇਖੋ ਇਹਦੇ ਵੀ ਖੰਭ, ਇਹਦੇ ਵੀ ਤੁਹਾਨੂੰ ਪੈਰ ਦਿਖਾ ਦਿੰਦੇ ਆ। ਦੇਖੋ ਜੀ, ਆਹ ਕਬੂਤਰੀ, ਇਹ ਵੀ ਆਪਣੇ ਫੌਜੀ ਧਮੋਟ ਵਾਲੇ ਬਲੱਡ ਦੇ ਵਿੱਚੋਂ। ਤੁਹਾਨੂੰ ਫੌਜੀ ਧਮੋਟ ਵਾਲੇ ਬਲੱਡ ਦੀ ਅੱਜ ਆਪਾਂ ਜਾਨਵਰ ਦਿਖਾਵਾਂਗੇ ਜਿਹੜੇ ਆਪਣੇ ਕੋਲੇ ਘਰ ਦੇ ਹੈਗੇ ਨੇ। ਆਹ ਦੇਖੋ, ਇਹਦੇ ਖੰਭ ਥੋੜ੍ਹੇ ਜਿਹੇ ਹੋਈ ਹੋਈ ਆ ਇਹ। ਤੁਹਾਨੂੰ ਹੋਰ ਦਿਖਾਉਣੇ ਆ ਜੀ। ਇਹ ਸ਼ਾਹ ਅੱਖੇ ਵੀ ਕੱਢਦੇ ਨੇ। ਆਹ ਦੇਖੋ ਜੀ, ਇਹ ਕਬੂਤਰੀ ਆਪਾਂ ਰੋਕ ਲਈ ਸੀਗੀ ਪਿਛਲੇ ਸਾਲ। ਆਹ ਦੇਖੋ ਇਹਦੇ ਖੰਭ, ਪੈਰ ਵੀ ਦਿਖਾਉਂਦੇ ਆ ਤੁਹਾਨੂੰ ਇਹਦੇ। ਛੋਟੇ ਪੈਰਾਂ ਦੇ ਕਬੂਤਰ ਨੇ ਇਹ। ਵਿੱਚ ਕਬੂਤਰਾਂ ਦੇ ਪੈਰ ਬਹੁਤ ਵੱਡੇ ਵੱਡੇ ਹੁੰਦੇ ਨੇ, ਪਰ ਇਹ ਆਪਣੇ ਕੋਲੇ ਬਹੁਤ ਛੋਟੇ ਪੈਰਾਂ ਦੇ ਕਬੂਤਰ ਨੇ ਜਿਹੜੇ ਫ਼ੌਜੀ ਧਮੋਟ ਵਾਲੇ ਨੇ। ਵੀ ਆਪਣੇ ਫ਼ੌਜੀ ਧਮੋਟ ਵਾਲੇ ਨੇ ਜੀ। ਇਹ ਕਮੰਡਲੇ ਕੱਢਦੇ ਨੇ। ਆਹ ਦੇਖੋ ਥੋੜ੍ਹਾ ਜਿਹਾ ਗੌਰ ਨਾਲ ਇਹਨੂੰ, ਖੱਟੀ ਕਾਲੀ ਅੱਖ। ਇਹ ਕਬੂਤਰੀ ਆਪਣੀ 6-7 ਬਾਜ਼ੀਆਂ ਜਿੱਤੀ ਹੋਈ ਆ, ਛੋਟੇ ਛੋਟੇ ਪਿੰਡਾਂ ਤੇ ਜਿੱਤੀ ਹੋਈ ਆ। ਨਵਾਂ ਪਿੰਡ ਹੋ ਗਿਆ ਜਿਵੇਂ, ਉੱਥੇ ਦੋ ਬਾਜ਼ੀਆਂ, ਦੌਲਤਪੁਰ ਤੇ ਟਿੰਬਰਾਲ, ਜਿਵੇਂ ਮੋਮਨਾਬਾਦ, ਇਹੋ ਜਿਹੇ ਪਿੰਡਾਂ ਤੇ, ਛੋਟੇ ਛੋਟੇ ਪਿੰਡਾਂ ਤੇ ਕਬੂਤਰ ਬਹੁਤ ਜ਼ਿਆਦਾ ਚੰਗੇ ਉੱਡਦੇ ਨੇ। ਜਮਾਈ ਵਾਲੇ ਕਬੂਤਰ ਨੇ, ਬਹੁਤ ਘੈਂਟ ਕਬੂਤਰ ਨੇ।